ਸਾਨੂੰ ਵਿਗਿਆਨ ਦਾ ਪਾਸਾ ਛੱਡ ਕੇ ਟੂਣੇ ਟਾਮਣ ਜੰਤਰ ਮੰਤਰ ਪਾਇਆ ਜਾ ਰਿਹਾ। ਪੰਜਾਬ ਯੂਨੀਵਰਸਿਟੀ ਸਾਡੇ ਸਾਹਮਣੇ ਉਹਦਾ ਉਦਾਹਰਨ ਹੈ। ਕਾਨੂੰਨ ਪੂਰੀ ਤਰ੍ਹਾਂ ਤੋੜ ਕੇ, ਸੰਵਿਧਾਨ ਤੋੜ ਕੇ, ਆ ਜਿਹੜੀ ਯੂਨੀਵਰਸਿਟੀ ਨੋਟੀਫਿਕੇਸ਼ਨ ਕਰੀ ਸੀ ਉਹ ਬਿਲਕੁਲ ਹੀ ਗੈਰ ਸੰਵਿਧਾਨਕ ਸੀ, ਕਿਉਂਕਿ ਪੰਜਾਬ ਜਿਹੜਾ ਦੇਸ਼ ਦਾ ਕਾਨੂੰਨ ਹੈ ਬਣ ਗਿਆ, ਉਹ ਜਿਹਨੇ ਕਾਨੂੰਨ ਬਣਾਇਆ ਜਾਂ ਤਾਂ ਉਹ ਬਦਲ ਸਕਦਾ ਉਹਨੂੰ, ਜਾਂ ਫਿਰ ਆਰਡੀਨੈਂਸ ਕਰਿਆ ਜਾ ਸਕਦਾ ਰਾਸ਼ਟਰਪਤੀ ਜਾਂ ਗਵਰਨਰ ਵੱਲੋਂ। ਨਾ ਤਾਂ ਕੋਈ ਆਰਡੀਨੈਂਸ ਹੋਇਆ ਪੰਜਾਬ ਦਾ, ਜਿਹੜਾ ਇਹ ਕਾਨੂੰਨ ਸੀਗਾ ਉੱਨੀ ਸੌ ਸੰਤਾਲੀ ਦਾ ਈਸਟ ਪੰਜਾਬ ਐਕਟ punjabiuniversity ਦਾ, ਉਹਦੇ ਵਾਸਤੇ ਨਾ ਤਾਂ ਕੋਈ ਆਰਡੀਨੈਂਸ ਕਰਿਆ, ਨਾ ਲੋਕ ਸਭਾ ਨੇ, ਰਾਜ ਸਭਾ ਨੇ, ਜਾਣੀ ਕਿ ਸੰਸਦ ਨੇ, ਪਾਰਲੀਮੈਂਟ ਨੇ ਬਦਲਿਆ। ਤੇ ਫਿਰ ਉਹ ਇੱਕ ਬਾਬੂ ਨਹੀਂ ਬੈਠ ਕੇ ਲਿਖਤਾ ਵੀ ਮੈਂ ਆਹ ਧਾਰਾ ਤੋੜਤੀ, ਆਹ ਧਾਰਾ ਬਦਲਤੀ, ਉਹ ਕਿਵੇਂ ਬਦਲ ਸਕਦਾ? ਉਹਨੇ ਤਾਂ ਕਾਨੂੰਨ ਅਨੁਸਾਰ ਕੰਮ, ਕਾਨੂੰਨ ਲਾਗੂ ਕਰਨਾ, ਨਾ ਕਿ ਕਾਨੂੰਨ ਬਦਲਣਾ। ਨਾ ਉਹਨੇ ਕਾਨੂੰਨ ਬਣਾਉਣਾ, ਨਾ ਉਹਨੇ ਬਦਲਣਾ, ਨਾ ਉਹਨੇ ਰੱਦ ਕਰਨਾ, ਉਹਨੇ ਸਿਰਫ ਜੋ ਕਾਨੂੰਨ ਬਣਿਆ ਉਹਦੇ ਅਨੁਸਾਰ ਕੰਮ ਕਰਨਾ।
ਸਹੀ ਬਣਿਆ ਉਹਦੇ ਉੱਤੇ ਅਮਲ ਕਰਨਾ।
ਉਹ ਕਹਿੰਦਾ ਮੈਂ ਬਦਲਤਾ ਕਾਨੂੰਨ। ਇਦੋਂ ਵੱਡੀ ਗੱਲ ਕੀ ਹੋਏਗੀ? ਤੁਹਾਡੀ ਜ਼ਮੀਨ ਆ, ਤੁਹਾਡਾ ਕੈਮਰਾ, ਮੈਂ ਕਹਾਂ ਮੈਂ ਵੇਚਦਾ।
ਹੂੰ।
ਸੋ ਇਸ ਕਰਕੇ ਦੇਸ਼ ਦੇ ਵਿੱਚ ਕਾਨੂੰਨ ਦਾ ਨਾਂ ਦਾ ਕੋਈ ਰਾਜ ਨਹੀਂ ਰਿਹਾ।